ਮੈਂ ਉੱਥੇ ਗੁਰੂਕਰਮ ਮੱਥਾ ਟਿਕਣ ਜਾਣਾ ਸਰ ਇਹ ਰੋਕ ਨਹੀਂ ਸਕਦੇ ਜੀ ਇਹ ਸਵਾਸਤ ਰੋਕ ਸਰ ਗੁਰੂਕਰਮ ਨਹੀਂ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਦਾ ਗਿਆ ਸੀ ਉਹ ਇਹ ਮੈਨੂੰ ਕਰਦਾ ਨਹੀਂ ਆਰਡਰ ਕੌਣ ਕਿਨੇ ਦਿੱਤੇ ਹੈ ਭਗਵੰਤ ਜੀ ਨੇ ਨਹੀਂ ਸਰ ਸਾਡੇ ਨਹੀਂ ਨਹੀਂ ਤੇਜਰੀਵਾਲ ਨੇ ਦਿੱਤੇ ਨਹੀਂ ਸਾਡੇ ਸੀਨੀਅਰ ਨੇ ਸਰ ਫਰਮ ਡਿਪਾਰਟਮੈਂਟ ਨੇ ਨਹੀਂ ਡਿਪਾਰਟਮੈਂਟ ਦੇਖੂਗਾ ਉਹਨਾਂ ਨੂੰ ਕਿਹਨੇ ਦਿੱਤੇ ਤੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਗੇ ਨਹੀਂ ਵੀ ਸਰ ਤੁਸੀਂ ਮੈਨੂੰ ਗੁਰੂਕਰਮ ਜਾਣ ਤੋਂ ਨਹੀਂ ਰੋਕ ਸਕਦੇ ਭਲੀ ਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ ਨੇ ਗੁਰੂ ਘਰ ਜਾਣ ਤੋਂ ਤਾਂ ਨਹੀਂ ਰੋਕ ਸਕਦੇ ਜੀ ਇਹ ਤਾਂ ਤੁਹਾਨੂੰ ਪਤਾ ਨਹੀਂ ਮੈਂ ਤਾਂ ਕੋਈ ਆਇਆ ਜਾ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਐਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਹੈ ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੇਕੇ ਚੱਲੋ ਸਾਨੂੰ ਨਾਂ ਲੈ ਕੇ ਚੱਲੋ ਲੈ ਜੀ ਦੋ ਮਿੰਟ ਤੱਕ ਲੈ ਆਏ ਨੇ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਆ ਸਰ ਥੋੜੀ ਜਿਹੀ ਤੁਰ ਕੇ ਜਾਵਟਦੇ ਆ ਹਾਂ ਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਅਜੇ ਬੰਦ ਕੀਤੀ ਹੋਈ ਆ ਸਰ ਨਹੀਂ ਗੁਰਦੁਆਰਾ ਸਾਹਿਬ ਦੇ ਨਾਮ ਤੋਂ ਬੰਨ ਆ ਰੋਡ ਤਾਂ ਚੱਲਦੀ ਆ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣਦੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲ ਆਪਾਂ ਤੁਰ ਕੇ ਜਾਂਦੇ ਹਾਂ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤੁਰੋ ਤੁਰੋ ਜਲਦੀ ਜਿਹੜੇ ਪਾਸੇ ਆਹ ਲਓ ਆਹ ਲਾਤੀ ਨੇ ਡਰ ਕੇ ਕਾਲੀ ਵਰਕਾਂ ਤੋਂ ਦੁਵਾਰਾ ਸਾਹਿਬ ਜਾਣ ਤੋਂ ਵੀ ਰੋਕ ਰਿਹਾ ਸੀ ਮੈਂ ਤੁਹਾਨੂੰ ਕਿਹਾ ਬਾਹਰ ਨਿਕਲ ਜਾਓ ਗੱਡੀ ਤੋਂ ਵਿੱਚ ਆ ਜਾਓ ਚਲੋ ਕੋਈ ਗੱਲ ਨਹੀਂ ਮੈਂ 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 ਤੁਸੀਂ ਆ ਜਾਓ ਸਾਡੇ ਕੋਲ ਤੇ ਪਾਰ ਤੇ ਕਹਿ ਰਹੇ ਨੇ ਕਿ ਇੱਕ ਜੁੜਾ ਹੈ ਬਾਈ ਬੰਤੇ ਅੱਗੇ ਆਓ ਤੁਸੀਂ ਅੱਖ ਟੈਕਨ ਲਈ ਜਾਣਾ ਸੀ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਸਰੋ ਮੇ ਰੋਕ ਸਕਦੇ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰੂ ਘਰ ਤੁਸੀਂ ਬਾਅਦ ਜਾ ਦੇ ਦੋ ਕਿਉਂ ਕੋਈ ਟਾਈਮ ਹੈ ਤੁਸੀਂ ਦੱਸੋ ਗੁਰੂ ਘਰ ਕਦੋਂ ਜਾਣਾ ਸੀ ਕਿਚੋ ਜਾਓ ਤੁਨ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਸੀ ਤੁਸੀਂ ਫਿਰ ਗ੍ਰਿਫਤਾਰੀ ਦੋ ਸੱਜੇ ਇੰਨੀ ਗੱਲ ਨਹੀਂ ਪੁੱਤ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਚਲੋ ਸਰ ਉਹਦਾ ਸਿਜਵਾਦ ਦੇਣਾ ਸਰ ਸਾਨੂੰ ਰਿਪੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਅੱਛਾ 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 ਹੱਥ ਦੁਖਦੇ ਸਾਹਿਬ ਸਰ ਮੈਂ ਤਾਂ 60 ਬੱਜੀ ਦੀ ਆ ਮੈਂ ਤਾਂ ਦਾਈ ਜਣਾ ਪਿੱਛੋਂ ਤਾਂ ਕੱਲਾ ਮਰੋ ਯਾਰ ਸੁਣ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇੰਨਾ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸ ਵੀ ਸਰ ਲਿਖੇ ਦੇ ਦੋ ਲਿਖੇ ਦੇ ਦਾਈ ਨਹੀਂ ਪਰ ਇੱਕ ਗੱਲ ਇਹ ਮੈਂ ਕਹਿਣਾ ਚਾਹਣਾ ਹੈ ਸਰ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਤੇਜਵੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਆਪਣ ਘੜਤ ਘੜਤ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲੇ ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਚ ਕਰਨਾ ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ ਨਾਲੇ ਪੰਜਾਬ ਪੁਲਿਸ ਤੇ ਐਜੀਪੀ ਪੁਲਿਸ ਹੈ ਜਿਹੜੀ ਪ੍ਰਵਾਹ ਨਹੀਂ ਕਰਦੀ ਬਾਹਰ ਲੈਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਦੋਂ ਤੋਂ ਗੁਰਦੁਆਰਾ ਸਾਹਿਬ ਜਾਣ ਦੋ ਅਸੀਂ ਅਸੀਂ ਸਰ ਜਿਹੜਾ ਰੂਲ ਅਸਰ ਜੀ ਉਹਨੂੰ ਸਾਨੂੰ ਆਰਡਰਸ ਹੈ ਸਾਡਾ ਰੂਟ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰਨ ਦੇ ਦਾ ਦੇ ਯਾਰ ਹੱਦ ਹੋ ਗਈ ਸਰ ਸਾਨੂੰ ਰਿਟਰਨ ਦੇ ਵੀ ਧਨਵਾ ਦੇ ਜੀ ਦੇਈਏ ਤੁਹਾਨੂੰ ਰਿਕਣਾ ਸਰ ਨਹੀਂ ਦੇਦਾ ਆ ਮੇਰਾ ਗੁਰੂ ਘਰ ਚੱਲਦਾ ਆ ਆਰਡਰ ਆ ਸਾ ਮੈਂ ਵੀ ਜ ਸਾਹਮਣੇ ਕਹਿ ਰਿਹਾ ਵੀ ਆਰਡਰ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਉਹ ਪ੍ਰੋਟੈਕਟਿਵ ਸਰ ਅਸੀਂ ਗੁਰਦੁਆਰਾ ਸਾਹਿਬ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਤੁਸੀਂ ਵੀ ਨਹੀਂ ਸੁਣ ਰਹੇ ਸਰ ਸਾਡੇ ਤਾਂ ਕਿਹੜੇ ਤੁਸੀਂ ਇੱਕ ਹੰਟ ਰੁਕ ਜੋ ਸੀ ਬੀਜ ਨੇ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਖੋ ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦੇ ਨਹੀਂ ਮੈਨੂੰ ਇੱਕ ਗੱਲ ਲੱਗ ਸਰ ਤੁਹਾਨੂੰ ਆਰਡਰ ਕਿਦਾ ਆ ਸਾਨੂੰ ਇੱਕ ਟੂਵਰੀ ਕਲੀਅਰ ਫਰਮ ਮਾਈ ਡਿਪਾਰਟਮੈਂਟ ਸਰ ਡਿਪਾਰਟਮੈਂਟ ਦਿਖਾ ਦਿਓ ਨਹੀਂ ਨਹੀਂ ਮੈਂ ਇਹਦਾ ਮੈਂ ਕਹਿੰਦਾ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਆ ਮੈਨੂੰ ਇਹਨਾਂ ਦੱਸੋ ਕਿਹੜੇ ਅਫਸਰ ਦਾ ਆ ਸੋ ਜੋ ਮੇਰੇ ਸੀਨੀਅਰ ਨੇ ਸਰ ਗੱਲ ਕਰਾਉਣਾ ਤਾਂ ਦੱਸ ਦਿਓ ਮੈਨੂੰ ਹੁਣ ਮੇਰੇ ਹੁਣ ਮੇਰੇ ਸੀਨੀਅਰ ਦਾ ਸੀਨੀਅਰ ਦਾ ਨਾਮ ਤੇ ਸੌਦਾ ਹੋਣਾ ਹੈ ਕੇਸਰੀਵਾਲੀ ਹੈ ਸੀਨੀਅਰ ਮੇਰੇ ਤੋਂ ਸਰ ਮੇਰੇ ਤੋਂ ਡਿਪਾਰਟਮੈਂਟ ਮੇਰੇ ਸਸਪੀਰ ਨੇ ਮੈਂ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਕੰਮ ਕਰਾ ਦੋ ਮੇਰੀ ਐਂਕੋ ਡੀਜੀਪੀ ਨਾਲ ਗੱਲ ਕਰਾਉਣਾ ਪੁੱਛੋ ਆਰਡਰ ਕਿਨੂੰ ਆਇਆ ਕੇਸਰੀਵਾਲ ਤੋਂ ਆਇਆ ਹੈ ਕਿ ਗੱਲ ਕਰਾ ਦੋ ਡੀਜੀਪੀ ਸਾਹਿਬ ਨਾਲ ਤੁਸੀਂ ਥੋੜੀ ਜਿਹੀ ਗੱਲ ਕਰਵਾ ਦੋ ਨਹੀਂ ਨਹੀਂ ਖੜੇ ਆ ਰੇਟ ਨੂੰ ਵੀ ਗੱਲ ਕਰਵਾ ਦੋ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜੇ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦਿਓ ਗਿਆ ਗੱਲ ਕਰਾ ਦੋ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜਾਂਗੇ 2 ਮਿੰਟ ਸਮ ਮੈਂ ਬਣਾ ਤੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਹੈ ਕਿਉਂਕਿ ਜਿੰਨਾ ਧੱਗਾ ਮੈਂ ਹੈਰਾਨ ਹੈ ਕਿ ਜਿੰਨਾ ਬਾਹਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਲੇ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੁਹਾਨੂੰ